APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਗੱਲ ਕਰਾਂਗੇ ਲੁਧਿਆਣਾ ਸ਼ਹਿਰ ਦੀ, ਜਿੱਥੇ ਕਿ m.l.a daljeet singh bhola ਜੀ ਦਾ ਅੱਜ ਅ, ਜੋ ਬਰਥਡੇ ਹੈਗਾ ਔਰ ਉਸ ਦੇ ਬਰਥਡੇ ਦੇ ਸ਼ੁਭ ਮੌਕੇ ਤੇ ਜਿਹੜਾ ਕਿ ਇੱਥੇ ਅੱਜ ਬਲੱਡ ਕੈਂਪ ਲਗਾਇਆ ਗਿਆ। ਆਪਾਂ ਮੋਤੀ ਨਗਰ ਦੇ ਵਿੱਚ ਅ, ਇਸ ਟਾਈਮ ਹੈਗੇ ਆ, ਜਿੱਥੇ ਅ, ਐਮਸਨ ਅ, ਰਿਜ਼ੋਰਟ ਗਲਾਡਾ ਮੋਤੀ ਨਗਰ ਦੇ ਨੇੜੇ ਵਰਧਮਾਨ ਚੌਂਕ ਦੇ ਵਿੱਚ ਚੰਡੀਗੜ੍ਹ ਰੋਡ ਤੇ ਜਿਹੜਾ ਕਿ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਕਿਉਂਕਿ ਅੱਜ m.l.a daljeet singh garewal ਜੀ ਦਾ ਜਿਹੜਾ ਅੱਜ ਜਨਮ ਦਿਨ ਹੈ, ਜਿਹੜਾ ਉਸ ਮੌਕੇ ਤੇ ਅੱਜ ਜਿਹੜਾ ਇਹ ਬਲੱਡ ਕੈਂਪ ਲਗਾਇਆ ਗਿਆ।
ਕਰਦਾ ਮੈਂ ਵਿਧਾਨ ਸਭਾ ਹਲਕਾ ਪੂਰਬੀ ਦੀ ਸਤਿਕਾਰਯੋਗ ਸੰਗਤ ਦਾ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਮੈਨੂੰ ਇਸ ਵਿਧਾਨ ਸਭਾ ਹਲਕਾ ਪੂਰਬੀ ਤੋਂ ਸੇਵਾ ਕਰਨ ਦਾ ਮੌਕਾ ਮਿਲਿਆ। ਅਤੇ ਅੱਜ ਜਿਹੜਾ ਜਨਮ ਦਿਨ ਹੈ, ਇਹ ਪਰਮਾਤਮਾ ਦੀ ਕਿਰਪਾ, ਮੇਰੇ ਮਾਂ-ਬਾਪ ਦੇ ਆਸ਼ੀਰਵਾਦ ਸਦਕਾ ਹੋਇਆ। ਅਤੇ ਪਰ ਇਹ ਜਨਮ ਜਿਹੜਾ ਵਾ, ਇਹ ਸੰਗਤਾਂ ਦੇ ਲੇਖੇ ਅੱਜ ਤੋਂ ਬਾਅਦ ਮੇਰਾ ਹੈਗਾ, ਕਿਉਂਕਿ ਜੋ ਵੀ ਅੱਜ ਰੁਤਬਾ ਦਿੱਤਾ, ਜੋ ਆਸ਼ੀਰਵਾਦ ਦਿੱਤਾ ਅਤੇ ਇਹਨਾਂ ਸੰਗਤਾਂ ਨੇ ਅੱਜ ਨਾਂ ਚਮਕਾਇਆ ਅਤੇ ਭੋਲਾ ਮੇਰੇ ਮਾਂ-ਬਾਪ ਨੇ ਸਤਿਕਾਰਯੋਗ ਨੇ ਨਾਮ ਲਿਖਿਆ ਰੱਖਿਆ ਅਤੇ ਪਰ ਚਮਕਾਉਣ ਵਾਲੀ ਇਹ ਸੰਗਤ ਹੈ। ਅਤੇ ਅੱਜ ਹਰ ਮੈਂ ਹਰ ਖੂਨ ਦਾ ਕਤਰਾ ਮੇਰਾ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੈ, ਹਰ ਸਵਾਸ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੈ। ਔਰ ਬਹੁਤ ਵੱਡਾ ਉਪਰਾਲਾ ਨੌਜਵਾਨਾਂ ਨੇ ਕੀਤਾ ਅਤੇ ਜਿਹੜਾ ਬਲੱਡ ਦਾਨ ਅਤੇ ਖੂਨਦਾਨ ਜਿਹੜਾ ਕੈਂਪ ਲਾ ਕੇ ਅਤੇ ਨਾਲ ਮੈਡੀਕਲ ਕੈਂਪ ਲਾ ਕੇ ਲੋਕਾਂ ਦੀ ਮਦਦ ਕੀਤੀ ਹੈ, ਲੋੜਵੰਦਾਂ ਦੀ ਮਦਦ ਕੀਤੀ ਹੈ। ਅਤੇ ਪਰਮਾਤਮਾ ਕਿਰਪਾ ਕਰੇ ਇਹਨਾਂ 'ਤੇ, ਨੌਜਵਾਨਾਂ 'ਤੇ, ਇਸੇ ਤਰ੍ਹਾਂ ਹੀ ਨਸ਼ੇ ਤੋਂ ਰਹਿਤ ਹੋ ਕੇ ਔਰ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਔਰ ਉਪਰਾਲਾ ਇਸ ਤਰ੍ਹਾਂ ਦਾ ਬਹੁਤ ਵਧੀਆ, ਕਿਉਂਕਿ ਅੱਜ ਆਪਾਂ ਇੱਕ ਬੂੰਦ ਮਤਲਬ ਕਿ ਬਲੱਡ ਦੀ, ਖੂਨ ਦੀ ਕਿਸੇ ਦੀ ਜਾਨ ਬਚਾ ਸਕਦੀ ਆ। ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਸਾਰਿਆਂ ਨੂੰ ਅਤੇ ਆਪਾਂ ਨੂੰ ਅੰਗ ਦਾਨ ਵੀ ਕਰਨੇ ਚਾਹੀਦੇ ਆ, ਪੂਰੀ ਬਾਡੀ ਦਾਨ ਕਰਨੀ ਚਾਹੀਦੀ, ਕਿਉਂਕਿ ਪਰਮਾਤਮਾ ਨਾ ਕਰੇ ਕੋਈ ਮਿਸਹੈਪਨਿੰਗ ਹੁੰਦੀ ਆ, ਆਪਣਾ ਮਤਲਬ ਕਿ ਅੰਗ ਵੀ ਕਿਸੇ ਨਾ ਕਿਸੇ ਜਿਹੜਾ ਕੰਮ ਆਵੇ ਅਤੇ ਆਪਾਂ ਸਦੇ ਜਿਉਂਦੇ ਰਹਿ ਸਕੀਏ। ਔਰ ਇਹਨਾਂ ਦਾ ਵਧਾਈ ਵੀ ਦੇਣਾ, ਧੰਨਵਾਦ ਵੀ ਕਰਦਾ ਨੌਜਵਾਨਾਂ ਦਾ। ਅਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੇ ਬਹੁਤ ਜਗ੍ਹਾ ਅਨੇਕਾਂ ਕੈਂਪ ਰੱਖੇ ਗਏ ਨੇ ਅਤੇ ਉਹਨਾਂ ਦਾ ਮੈਂ ਕਹਿ ਸਕਦਾ ਵੀ ਅਗਲਾ ਜਨਮ ਲੈ ਕੇ ਵੀ ਮੈਂ ਉਹ ਮੁੱਲ ਨਹੀਂ ਮੋੜ ਸਕਦਾ। ਅਤੇ ਸਾ
ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਵੀਰ ਕਾਲੀ ਦਾ ਤੇ ਸਾਡੇ ਵੀਰ ਮੰਨੂ ਦਾ, ਗਰੇਵਾਲ ਦਾ, ਵੀ ਜਿਨ੍ਹਾਂ ਨੇ ਯੂਥ ਨੂੰ ਸਾਰੇ ਨੂੰ ਇਕੱਠਾ ਕਰਕੇ ਇਹ ਸੋਚ ਰੱਖੀ ਵੀ ਆਪਾਂ ਖੂਨਦਾਨ ਕੈਂਪ ਲਾਈਏ। ਅਤੇ ਇਹ ਸੋਚ ਉੱਤੇ ਇਹਨਾਂ ਨੇ ਸਾਰੇ ਜਿੰਨੇ ਵੀ ਯੂਥ ਆਮ ਪਾਰਟੀ ਦਾ, ਜਿੰਨਾ ਵੀ ਯੂਥ ਸਾਰਾ ਇਕੱਠਾ ਕਰਕੇ ਹੁਣ ਤੱਕ ਸੱਠ ਤੋਂ ਸੱਤਰ ਜਾਣੇ ਬਲੱਡ ਦੇ ਚੁੱਕੇ ਆ। ਜਿਹੜਾ ਕਿ ਕੋਈ ਗਰੀਬ ਪਰਿਵਾਰ ਨੂੰ ਬਲੱਡ ਦੀ ਲੋੜ ਪਵੇ, ਸਿਵਲ ਹਸਪੀਟਲ ਦੇ ਵਿੱਚ ਸਾਰੇ ਟੀਮ ਆਈ ਹੋਈ ਹੈ ਸਿਵਲ ਹਸਪੀਟਲ ਦੀ, ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਉਹ ਫ੍ਰੀ ਬਲੱਡ ਉਹਨਾਂ ਨੂੰ ਦੇਣਗੇ। ਡਾਕਟਰ ਸਾਹਿਬ ਨਾਲ ਸਾਰਿਆਂ ਨਾਲ ਗੱਲ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਅੱਜ ਸਾਡੇ ਵੱਡੇ ਵੀਰ M L A Daljit Singh Grewal Bhola ਵੀਰ ਜੀ, ਉਹਨਾਂ ਦਾ ਜਨਮ ਦਿਨ ਸੀਗਾ। ਸੋ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਪਾਂ ਬਲੱਡ ਡੋਨੇਟ ਕੈਂਪ ਲਵਾਇਆ ਅਤੇ ਇਹ ਜਿਹੜਾ ਬਲੱਡ ਡੋਨੇਟ ਕੈਂਪ ਲਵਾਇਆ ਆਪਾਂ, ਇਹ ਸਿਵਲ ਹਸਪੀਟਲ ਵਾਸਤੇ ਲਗਵਾਇਆ, ਕਿਉਂਕਿ ਜਿਹੜੇ ਵੀ ਗਰੀਬ ਲੋਕ ਆ ਜਿਨ੍ਹਾਂ ਨੂੰ ਲੋੜ ਪੈਂਦੀ ਆ ਬਲੱਡ ਦੀ, ਉੱਥੇ ਈਜ਼ੀਲੀ ਮਿਲ ਸਕੇ ਉਹਨਾਂ ਨੂੰ। ਅਤੇ ਕਿਉਂਕਿ ਉਹਨਾਂ ਦੇ ਜਨਮ ਦਿਨ 'ਤੇ ਅਸੀਂ ਚਾਹੁੰਦੇ ਸੀ ਵੀ ਅਸੀਂ ਕੋਈ ਇੱਦਾਂ ਦਾ ਵਧੀਆ ਚੰਗਾ ਕੰਮ ਕਰੀਏ, ਕੋਈ ਪੁੰਨ ਦਾ ਕੰਮ ਕਰਨਾ ਚਾਹੁੰਦੇ ਸੀਗੇ।
ਬਿਠਾ ਲਾ।
ਇਸ ਕਰਕੇ ਵੀਰ ਜੀ ਦੇ ਜਨਮ ਦਿਨ 'ਤੇ ਆਪਾਂ ਬਲੱਡ ਡੋਨੇਟ ਕੈਂਪ ਲਵਾਇਆ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ, ਮੈਂ, ਮੇਰਾ ਵੀਰ ਕਾਲੀ ਜਮਾਲਪੁਰ। ਨਹੀਂ ਭਾਈ, ਸੰਸਥਾ।
ਸਾਡੀ ਸੰਸਥਾ ਸਰ ਬਣੀ ਨਹੀਂ, ਬਣ ਜੂਗੀ ਬੱਬਲ ਗਰੇਵਾਲ ਸਫਾਈ ਭਲਾਈ ਸੰਸਥਾ, ਬੱਬਲ ਗਰੇਵਾਲ ਭਲਾਈ ਸੰਸਥਾ ਬਣਾਵਾਂਗੇ ਅਸੀਂ। ਸੰਸਥਾ ਬਣਾਉਣ ਦੀ ਸੋਚ ਰਹੇ ਹਾਂ, ਕਿਉਂਕਿ ਅਸੀਂ ਇਸ ਤੋਂ ਪਹਿਲਾਂ ਵੀ ਬੂਟੇ ਵੀ ਲਗਾਉਂਦੇ ਹਾਂ ਹਰੇਕ ਸਾਲ। ਇਸ ਵਾਰ ਅਸੀਂ ਗਿਆਰਾਂ ਸੌ ਬੂਟੇ ਲਗਾਏ ਸੀ, ਠੀਕ ਹੈ ਨਾ। ਅਤੇ ਹਰੇਕ ਵੀ ਹਰੇਕ ਗਰੀਬ ਕੁੜੀ ਦੀ ਜਿਵੇਂ ਕੋਈ ਮਦਦ ਹੁੰਦੀ, ਵੱਧ ਤੋਂ ਵੱਧ ਅਸੀਂ ਹਰੇਕ ਦੀ ਮਦਦ ਕਰਦੇ ਹਾਂ। ਅਤੇ ਆਪਾਂ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਕਰਨੀ ਵੀ ਚਾਹੀਦੀ ਹਰੇਕ ਦੀ ਮਦਦ, ਹੈ ਨਾ, ਬਸ।
ਅੱਜ ਹਲਕਾ ਪੂਰਬੀ ਤੋਂ M L A Sardar Daljit Singh Bhola Grewal ji ਦਾ ਜਨਮ ਦਿਨ ਹੈ। ਅੱਜ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ, ਈਸਟ ਕੌਂਸਟੀਚੁਐਂਸੀ ਦੇ ਕਾਫੀ ਐਨ ਜੀ ਓਜ਼ ਨੇ ਇਕੱਠੇ ਹੋ ਕੇ ਅੱਜ ਕਾਫੀ ਕੈਂਪਾਂ ਦਾ ਆਯੋਜਨ ਕੀਤਾ, ਜਿੱਥੇ blood donation camp, medical camp, ਉਹ ਚਾਹੇ ਦੰਦਾਂ ਦੇ ਆ ਜਾਂ ਅੱਖਾਂ ਦੇ ਆ, ਹੋਰ ਕਈ ਤਰ੍ਹਾਂ ਦੇ ਕੈਂਪ ਲਾ ਕੇ ਉਹਨਾਂ ਨੇ ਅੱਜ ਉਹਨਾਂ ਦੇ ਜਨਮ ਦਿਨ ਨੂੰ ਮਨਾਇਆ। ਇਹ ਇੱਕ ਅੱਛੀ ਪਿਰਤ ਹੈ, ਬਹੁਤ ਅੱਛੀ ਸ਼ੁਰੂਆਤ ਹੈ। ਆਮ ਤੌਰ 'ਤੇ ਇਹੋ ਜਿਹੇ ਖੁਸ਼ੀ ਦੇ ਦਿਹਾੜੇ ਲੋਕ ਅੱਗੇ ਸ਼ਰਾਬਾਂ ਪੀ ਕੇ ਮਨਾਉਂਦੇ ਹੁੰਦੇ ਸੀ ਅਤੇ ਐਡਾ ਚੰਗਾ ਲੱਗਦਾ ਕਿ ਅਜਿਹੇ ਚੰਗੇ ਕਾਰਜ ਕਿ ਜਨਮ ਦਿਨ ਦੇ ਦਿਨ 'ਤੇ, ਵਿਸ਼ੇਸ਼ ਦਿਨ 'ਤੇ ਬਲੱਡ ਡੋਨੇਸ਼ਨ ਕੈਂਪ ਲੱਗ ਰਹੇ ਨੇ। ਅਤੇ ਅੱਗੇ ਵੱਡੀ ਗੱਲ ਕਿ ਇਹ ਜਿਹੜਾ ਡੋਨੇਟਿਡ ਬਲੱਡ ਹੈ, ਇਹ ਕਿਸੇ ਆਮ ਵੇਚਣ ਵਾਸਤੇ ਨਹੀਂ, ਕਿਸੇ ਉਹੋ ਜਿਹੇ ਹੋਸਪਿਟਲ 'ਚ ਨਹੀਂ ਜਾਏਗਾ ਜਿੱਥੇ ਇਹ ਵਿਕੇਗਾ। ਇਹ ਸਿਵਲ ਹੋਸਪਿਟਲ ਜਾਏਗਾ, ਜਿੱਥੇ ਲੋੜਵੰਦ ਲੋਕ ਜਿਨ੍ਹਾਂ ਨੂੰ ਕਈ ਵਾਰੀ ਖਰੀਦਣ ਦੇ ਕਾਬਲ ਨਹੀਂ ਹੁੰਦੇ, ਉਹਨਾਂ ਦੇ ਜਿਹੜਾ ਬਲੱਡ ਦੀ ਲੋੜ ਪੈਣ 'ਤੇ ਉਹਨਾਂ ਦੇ ਕੰਮ ਆਊਗਾ। ਮੈਂ ਜਿੱਥੇ ਗਰੇਵਾਲ ਸਾਹਿਬ ਨੂੰ ਉਹਨਾਂ ਦੇ ਜਨਮ ਦਿਨ 'ਤੇ ਵਧਾਈ ਦਿੰਦਾ, ਉੱਥੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਅਜਿਹੇ ਕੈਂਪਾਂ ਦਾ ਆਯੋਜਨ ਕੀਤਾ, ਬਲੱਡ ਡੋਨੇਟ ਕੀਤਾ, ਲੋੜਵੰਦਾਂ ਦੇ ਕੰਮ ਆ ਰਿਹਾ, ਉਹਨਾਂ ਸਾਰਿਆਂ ਨੂੰ ਸਾਡੀਆਂ ਸ਼ੁਭਕਾਮਨਾਵਾਂ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਅਜਿਹੇ ਲੋਕਾਂ ਨੂੰ ਪਰਮਾਤਮਾ ਹੋਰ ਹੌਸਲਾ ਦੇਵੇ, ਦਲੇਰੀ ਦੇਵੇ, ਤਾਂ ਕਿ ਸਮਾਜ ਦੇ ਬਾਕੀ ਲੋਕਾਂ ਦੇ ਅਸੀਂ ਕੰਮ ਆ ਸਕੀਏ। Thank.
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਪਲੇਟ ਪਾ ਲਓ, ਦੂਸਰਾ ਕਰਨਾ।